ਅੱਜ ਸਵੇਰੇ dasuya 'ਚ ਦੋ ਨੌਜਵਾਨਾਂ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਵਿੱਚ ਦੋਵੇਂ ਜ਼ਖਮੀ ਨੌਜਵਾਨਾਂ ਨੂੰ civil hospital dasuya ਵਿਖੇ ਲਿਆਂਦਾ ਗਿਆ। ਉਹਨਾਂ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਗਈ ਅਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਕੁਲਵੀਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਪੰਨਵਾ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਗੰਭੀਰ ਜ਼ਖਮੀ ਨੌਜਵਾਨ ਸਤਵਿੰਦਰ ਸਿੰਘ ਸੱਤੀ ਪੁੱਤਰ ਕਰਤਾਰ ਸਿੰਘ ਵਾਸੀ ਬਾਜਵਾ ਨੇ ਦੱਸਿਆ ਕਿ ਮੈਂ JCB ਚਲਾਉਣ ਦਾ ਕੰਮ ਕਰਦਾ ਹਾਂ ਅਤੇ ਮੈਂ ਆਪਣੇ ਡਰਾਈਵਰ ਕੁਲਵੀਰ ਸਿੰਘ ਨਾਲ ਕੰਮ ਤੇ ਜਾ ਰਿਹਾ ਸੀ। ਜਦੋਂ ਪਿੰਡ ਬਾਜਵਾ ਨੇੜੇ ਪੁੱਜੇ ਤਾਂ ਸੜਕ ਕਿਨਾਰੇ ਤਿੰਨ ਅਣਪਛਾਤੇ ਨੌਜਵਾਨਾਂ ਨੇ ਕੁਲਵੀਰ ਸਿੰਘ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਜਦੋਂ ਮੈਂ ਇਸ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੈਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ ਅਤੇ ਸਾਨੂੰ ਦੋਵਾਂ ਨੂੰ ਗੰਭੀਰ ਜ਼ਖਮੀ ਕਰਕੇ ਫਰਾਰ ਹੋ ਗਏ। ਸਥਾਨਕ ਲੋਕਾਂ ਵੱਲੋਂ ਸਾਨੂੰ civil hospital dasuya ਵਿਖੇ ਪਹੁੰਚਾਇਆ ਗਿਆ। civil hospital dasuya ਵਿਖੇ ਘਟਨਾ ਦੀ ਜਾਣਕਾਰੀ ਲੈਣ ਪਹੁੰਚੇ DSP dasuya Jagdish ਰਾਜ ਅਤਰੀ ਨੇ ਕਿਹਾ ਕਿ ਪੁਲਿਸ ਇਸ ਘਟਨਾ ਦੀ ਵੱਖ-ਵੱਖ ਪੱਖਾਂ ਤੋਂ ਜਾਂਚ ਕਰ ਰਹੀ ਹੈ ਅਤੇ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਕਿੱਥੇ ਜਾ ਰਹੇ ਸੀ?
ਇਹ ਭਾਈ ਮੈਂ ਪਿੰਡ ਨੂੰ ਜਾ ਰਹੇ ਸੀ। ਜਿੱਦਾਂ ਪਿੰਡ ਬਾਜਵਾ ਪ੍ਰਾਇਮਰੀ ਸਕੂਲ ਦੇ ਲਾਗੇ ਪਹੁੰਚੇ ਆ, ਪਰਲੀ ਸਾਈਡ ਤੇ ਦੋ ਮੁੰਡੇ ਖੜੇ ਸੀਗੇ, ਤਿੰਨ।
ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ ਤੇ ਸੀ।
ਅੱਛਾ।
ਜਿੱਦਾਂ ਹੀ ਸਾਨੂੰ ਦੇਖਿਆ, ਉਹ ਯਕਦਮ ਅੱਗੇ ਆਏ। ਉਹਨੇ ਉਹ ਪੈਂਦੇ ਸੱਟੇ ਉਹ ਮੇਰੇ ਡਰਾਈਵਰ ਜਿਹੜਾ ਉੱਤੇ ਵਾਰ ਕੀਤੇ। ਜਿੱਦਾਂ ਹੀ ਮੈਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਮੇਰੇ ਤੇ ਵੀ ਵਾਰ ਕੀਤੇ।
ਅੱਛਾ।
ਤਾਂ ਮੇਰੇ ਆ ਬਾਹਾਂ ਤੇ ਤਾਂ।
ਤੇ ਤੁਹਾਡੇ ਦੋਸਤ ਦਾ ਕੀ ਨਾਮ ਹੈ ਉਹਦਾ?
ਉਹਦਾ ਨਾਂ ਕੁਲਵੀਰ ਸਿੰਘ।
ਤੁਹਾਡਾ ਡਰਾਈਵਰ ਹੈ?
ਹਾਂਜੀ, ਡਰਾਈਵਰ।
ਉਹਦੀ ਕਿਸ ਤਰ੍ਹਾਂ ਕੰਡੀਸ਼ਨ ਹੈ? ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਕੰਡੀਸ਼ਨ, ਮੇਰੀਆਂ ਬਾਹਾਂ ਦੋਨੇ ਰੱਦੀ ਆ। ਮੈਂ ਇਨਸਾਫ ਮੰਗ ਕਰਦਾ, ਜਿਹੜੇ ਗੁੰਡਾਗਰਦੀ ਚੱਲ ਰਹੀ ਆ, ਇਹ ਗੁੰਡਾਗਰਦੀ ਖਤਮ ਕੀਤੀ ਜਾਏ।
ਠੀਕ।
ਤੇ ਗੁੰਡਾਗਰਦੀ ਨੂੰ ਨੱਥ ਪਾਈ ਜਾਏ।
ਆਂਟੀ, ਕੀ ਨਾਂ ਸੀ ਮੁੰਡੇ ਤੁਹਾਡੇ ਦਾ?
ਕੁਲਵੀਰ ਸਿੰਘ।
ਕੁਲਵੀਰ ਸਿੰਘ ਕੀ ਕੰਮ ਕਰਦਾ ਹੈ?
ਆਹ ਟਰੈਕਟਰ
ਜੀ। ਕੁਝ ਪਤਾ ਹੈ ਕਿ ਹਮਲਾ ਕਿਹਨੇ ਕੀਤਾ ਹੋਏਗਾ, ਕੋਈ ਅੰਦਾਜ਼ਾ ਹੈ?
ਪਤਾ ਨਹੀਂ ਹੈ ਭਰਾਵਾ, ਘਰੋਂ ਚਲੇ ਗਿਆ ਬੜਾ ਸੋਹਣਾ, ਮੈਨੂੰ ਤਾਂ ਆਪ ਨਹੀਂ ਪਤਾ, ਇਹਨਾਂ ਨੂੰ ਕੁੜੀਆਂ ਨੂੰ ਪਤਾ, ਉਹਨਾਂ ਨੂੰ ਪਤਾ, ਉਹ ਮਾਲਕ ਨੂੰ ਕਿਹਨੇ ਕੀਤਾ ਹਮਲਾ। ਘਰੋਂ ਤੇ ਬੜਾ ਸੋਹਣਾ ਗਿਆ ਆ, ਇੱਥੋਂ ਤੇ ਬੜਾ ਸੋਹਣਾ ਗਿਆ, ਨਹਾ ਧੋ ਕੇ ਮੇਰੇ ਕੋਲ ਰੋਟੀ ਖਾਧਾ, ਤੇ ਚਾਹ ਪਾਣੀ ਪੀਤਾ, ਬੜਾ ਸੋਹਣਾ ਨਹਾਤਾ, ਬੜਾ ਸੋਹਣਾ ਮੇਰੇ ਕੋਲ।
ਠੀਕ ਹੈ। ਠੀਕ। ਕੀ ਬ੍ਰਦਰ ਸਾਹਿਬ, ਨਾਂ ਕੀ ਤੁਹਾਡੇ ਦਾ?
ਮੇਰਾ ਨਾਮ ਰਜਿੰਦਰ ਕੌਰ।
ਬ੍ਰਦਰ ਦਾ ਕੀ ਨਾਮ ਹੈ?
ਕੁਲਵੀਰ ਸਿੰਘ।
ਤੇ ਕੀ ਹੋਇਆ ਹਮਲਾ ਤੋਂ ਕਦੋਂ ਪਤਾ ਲੱਗਾ, ਕੀ ਹੋਇਆ ਸੀ?
ਮੇਰੇ ਘਰ ਕੋਈ ਆਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਤੁਹਾਡੇ ਬ੍ਰਦਰ ਦੇ ਕੁਛ ਮਾਰ ਗਿਆ। ਮੈਂ ਉੱਥੇ ਹੀ ਆ ਗਈ। ਮੈਨੂੰ ਨੀ ਪਤਾ, ਸਾਨੂੰ ਇਨਸਾਫ ਚਾਹੀਦਾ ਹੈ ਬਸ।
ਕਿੰਨੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤਿੰਨ ਭੈਣਾਂ ਇੱਕ।
ਇਕਲੌਤਾ ਭਰਾ ਸੀ ਇਹ ਤੁਹਾਡਾ?
ਹਾਂਜੀ।
ਇੱਕ ਵੱਡਾ ਆ।
ਸਰ, ਜਿਹੜਾ ਇਹ ਨੌਜਵਾਨਾਂ ਤੇ ਹਮਲਾ ਹੋਇਆ, ਕੀ ਹੋਈ ਸੀ ਪੂਰੀ ਵਾਰਦਾਤ?
ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਪਿੰਡ ਬਾਜਵਾ ਦਾ ਜਿਹੜਾ ਮੁੰਡਾ ਰਹਿਣ ਵਾਲਾ, ਉਹਦੇ ਜਦੋਂ ਦਸੂਹੇ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਰਸਤੇ ਵਿੱਚ ਕੋਈ ਤਿੰਨ ਜਿਹੜੇ ਅਣਪਛਾਤੇ ਨੌਜਵਾਨਾਂ ਨੇ ਘੇਰ ਕੇ ਉਹਨਾਂ ਦੇ ਸੱਟਾਂ ਮਾਰੀਆਂ। ਉਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਉਹ ਡੈਥ ਹੋ ਗਈ ਹੈ, ਦੂਜਾ ਜ਼ਖਮੀ ਹੈ। ਅਸੀਂ ਉਹ ਜਿਹੜਾ ਜ਼ਖਮੀ ਹੈ ਉਹਦਾ ਬਿਆਨ ਹਾਸਲ ਕਰਕੇ ਪਰਚਾ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਦੋਸ਼ੀਆਂ ਨੂੰ ਜਲਦੀ ਭਾਲ ਕਰਕੇ ਉਹਨੂੰ ਅਰੈਸਟ ਕਰ ਲਿਆ ਜੀ।
ਸਰ, ਇਹ ਕੀ ਕਾਰਨ ਹੋ ਸਕਦੇ ਜਿਹੜੇ ਹਮਲੇ ਦੇ?
ਇਹ ਪ੍ਰਾਈਮਾ ਫਸਾਈ ਤਾਂ ਦੇਖੋ ਕੋਈ ਵੀ ਐਂਗਲ ਹੋ ਸਕਦਾ। ਅਸੀਂ ਸਾਰੇ ਪਹਿਲੂ ਦੇ ਉੱਤੇ ਜਾਂਚ ਕਰਾਂਗੇ ਤੇ ਜੋ ਵੀ ਦੋਸ਼ੀ ਹੈਗਾ ਉਹਨੂੰ ਬਖਸ਼ਿਆ ਨਹੀਂ ਜਾਵੇਗਾ।